فرمیا ਸੇਗਾ ਪਿੰਡ ਵਾਸੀ ਸ਼ੂਰਕਲਾ ਉਹ ਜਾਣਿਆਂ ਖਾਰੇ ਤੇ ਆਉਂਦਿਆ ਰਸਤੇ ਵਿੱਚ ਐਕਸੀਡੈਂਟ ਹੋ ਗਿਆ ਸਾਨੂੰ ਪਤਾ ਲੱਗਾ ਆਈ ਮੌਕੇ ਤੇ ਆਈਆਂ ਪਰ ਇੱਥੇ ਹੋਰ ਵੀ ਜਿਹੜਾ ਸਮਾਨ ਪਿਆ ਵਾ ਤੇ ਉਹ ਕਹਿੰਦੇ ਟਹਿਣਾ ਵੱਜ ਕੇ ਡੇਗਾ ਅਸੀਂ ਜਿਹੜੀ ਆ ਪੂਰੀ ਆਪਣੀ ਜਾਣਕਾਰੀ ਕਰਾਉਣੀ ਚਾਹੁੰਦੇ ਆ ਕਿ ਇਹ ਜਿਹੜਾ ਵਾ ਕੀ ਇਹਨੇ ਨਾ ਪਾਣਾ ਵਰਤਿਆ ਵਾ ਫਿਰ ਅਸੀਂ ਜਿਹੜਾ ਅਗਲੀ ਕਾਰਵਾਈ ਜਿਹੜੀ ਹੋਏਗੀ ਫਿਰ ਅਸੀਂ ਜਾ ਰਹੇ ਨੇ ਖਾਰੇ ਕਾਦੀਆਂ ਮਿਰਜੀਆਂ ਕਾਦੀਆਂ ਮਿਰਜਾਂ ਲਾਗੇ ਖਾਰਾ ਵਾ ਹਾਂਜੀ ਤੇ ਗੱਲ ਹੈ ਤਕਰੀਬ 12 ਵਜੇ ਦੇ 10 ਮਿੰਟ ਤੈਨੂੰ ਕਾਲ ਆਈ ਪਕਨੌਰਮ ਤੋਂ ਕਿ ਬਬੇੜੀ ਲਾਗੇ ਪੰਪ ਲਾਗੇ ਇੱਕ ਐਕਸੀਡੈਂਟ ਹੋਇਆ ਹੈ ਜਿੱਥੇ ਮੌਕੇ ਤੇ ਪਹੁੰਚੇ ਪਹੁੰਚ ਕੇ ਵੇਖਿਆ ਜਿੱਥੇ ਦੋ ਬੰਦਿਆਂ ਦੀ ਡੈਥ ਹੋ ਚੁੱਕੀ ਜਿਹੜੇ ਕਿ ਜਿਸ ਦਾ ਨਾਂ ਇੱਕ ਦਾ ਨਾਂ ਬਲਕਾਰ ਸਿੰਘ ਗੁਰਮੇਦ ਸਿੰਘ ਸੰਨ ਉਹ ਬੂਰ ਸਿੰਘ ਦੋਵੇਂ ਵਾਸੀ ਸਹੂਰ ਦਰਾਂਗੇ ਲਾਗੇ ਪੈਂਦਾ ਇਹਨਾਂ ਦਾ ਜੀ ਤੇ ਹੁਣ ਥਾਣੇ ਵਾਲਿਆਂ ਨੂੰ ਸੂਚਨਾ ਕਰ ਦਿੱਤਾ ਗਿਆ ਕਾਨੂੰਨੀ ਕਾਰਵਾਈ ਕਰਦਾ ਬਾਅਦ ਅੱਗੇ ਦੀ ਕਾਰਵਾਈ ਹੋਏਗੀ ਜੀ ਦੋਹੇ ਭਰਾ ਸੀਗੇ ਦੋਹੇ ਸਕੇ ਭਰਾ ਸੀਗੇ ਜੀ ਇਹ ਤੱਕ ਭੋਗ ਤੇ ਜਾ ਰਹੇ ਕਿਤੇ ਆਪਣੇ ਪਿੰਡ ਆਪਣੇ ਪਿੰਡ ਤੇ ਠਾਣੇਵਾਲ ਕਹਿੰਦੇ ਜੀ ਇੱਥੇ ਜਾ ਰਹੇ ਭੋਗ ਤੇ ਠਾਣੇਵਾਲ ਪਿੰਡ ਭੋਗ ਤੇ ਜਾ ਰਹੇ ਸੀਗੇ ਰੈਣ ਵਾਲੇ ਕਹਿੰਦੇ ਸੀਗੇ ਰੈਣ ਵਾਲੇ ਸਹੂਰ ਪਿੰਡ ਆਈ ਦਰਾਂਗ ਲੱਗੇ ਕੀ ਕੰਮ ਕਰਦੇ ਕਿੰਨੀ ਕਿੰਨੀ ਉਮਰ ਵਾ ਖੇਤੀਬਾੜੀ ਦਾ ਕੰਮ ਕਰਦਾ ਕਰੀਬ 60 ਸਾਲ ਦੇ ਕਰੀਬ ਉਮਰ ਆ ਇਹਨਾਂ ਦੀ ਕਰਦੇ ਕੰਮ ਕਰਦੇ ਦੋਹੇ ਸਕੇ ਭਰਾ ਹੈ ਜੀ ਆ ਡੇਲੋ ਮੋਖ ਮੋਖਾ ਪੁਲਿਸ ਥਾਣਾ ਸੱਚ ਆ ਗਏ ਨੇ ਅਗਲੀ ਕਾਰਵਾਈ ਉਹਨਾਂ ਨੇ ਕਰਨੀ ਹੈ ਤੇ ਐਸਾ ਸਭ ਸਾਡਾ ਮੌਕੇ ਤੇ ਪਹੁੰਚਦਾ ਟਾਈਮ ਕਮ ਹੈ ਉਹ ਆ ਗਏ ਅਸੀਂ ਅਗਲੀ ਕਾਰਵਾਈ ਥਾਣੇ ਵਾਲੇ ਕਰਨਗੇ ਹਾਂਜੀ ਇਹ ਡੈਡ ਵਡੀਆਂ ਉਹ ਸਵੈਲਾ ਹੋਰ ਲੈ ਕੇ ਜਾਣਗੇ ਜਿੱਥੇ ਨਾਲ ਰਿਪੋਰਟ ਮਾਰਨ ਤੋਂ ਬਾਅਦ ਫਿਰ ਹਾਂਜੀ ਅੱਜ ਭਰਾ ਪਹੁੰਚ ਗਿਆ ਤਾਂ ਕਿ ਆਂਡ ਗਾਂਡ ਸਾਰੇ ਆ ਗਏ ਜਿੰਨੇ